ਸੁਖਮਨੀ ਸਾਹਿਬ। ਪਿੱਛੇ ਆਪਾਂ ਪੰਜਵੇਂ ਸ਼ਲੋਕ ਦੀ ਵਿਆਖਿਆ ਕੀਤੀ, ਇੱਕ ਪਦਾ ਨਾਲ ਲੈ ਲਿਆ ਸੀ, ਹੁਣ ਸੱਤ ਪਦੇ ਰਹਿ ਗਏ। ਹੁਣ ਆਪਾਂ ਇਹਨਾਂ ਦੀ ਵਿਚਾਰ ਕਰਦੇ ਹਾਂ, ਕੀ ਸਮਝਾਉਂਦੇ ਆ ਸਤਿਗੁਰ ਦੂਏ ਪਦੇ ਦੇ ਵਿੱਚ। ਅਨਕ ਭਾਤ ਮਾਇਆ ਕੇ ਹੇਤ, ਸਰਪਰ ਹੋਵਤ ਜਾਨ ਅਨੇਤ। ਮਾਇਆ ਦੇ ਰੰਗ, ਸੰਸਾਰੀ ਖੁਸ਼ੀਆਂ ਜੋ ਸਾਨੂੰ ਲੱਗ ਰਹੀਆਂ ਨੇ ਭਾਈ, ਇਹ ਦੁੱਖ ਦਾ ਕਾਰਨ ਬਣ ਜਾਂਦੀਆਂ ਨੇ। ਇਹਦੇ ਵਿੱਚੋਂ ਕਦੋਂ ਦੁੱਖ ਨਿਕਲਿਆ ਵੀ ਸਾਨੂੰ ਪਤਾ ਹੀ ਨਹੀਂ ਲੱਗਦਾ ਹੈ। ਕਹਿੰਦੇ ਜਿੰਨੇ ਅਨਕ ਭਾਤ ਮਾਇਆ ਕੇ ਹੇਤ ਤੂੰ ਪ੍ਰੇਮ ਪਾਈ ਬੈਠਾ ਹੈ ਜੀਵ, ਇਹਨੂੰ ਸਮਝ, ਸਰਪਰ ਹੋਵਤ ਜਾਨ ਐ ਤੇ ਨਿੱਤੇ ਨਹੀਂ ਹੈਗੇ, ਰੋਜ਼ ਨਹੀਂ ਹੈਗੇ, ਇਹ ਚਲੇ ਜਾਣੇ ਹੈ। ਕਿਵੇਂ ਚਲੇ ਜਾਣੇ ਨੇ? ਬਿਰਖ ਕੀ ਸਾਇਆ ਸਿਉ ਰੰਗ ਲਾਵੈ, ਉਹ ਬਿਨਸੇ ਉਹ ਮਨ ਪਛਤਾਵੇ। ਜੇ ਹੁਣ ਬ੍ਰਿਛ ਦੇ ਥੱਲੇ ਬੈਠਣ ਵਾਲਾ ਕਹੇ ਵੀ ਛਾਂ ਅੱਗੇ ਪਿੱਛੇ ਨਹੀਂ ਹੋਣੀ ਚਾਹੀਦੀ, ਐਵੇਂ ਰਹਿਣੀ ਚਾਹੀਦੀ, ਐ ਹੋ ਸਕਦਾ ਹੈ ਭਾਈ? ਜਿਵੇਂ ਸੂਰਜ ਚੜ੍ਹਦਾ ਹੈ, ਛਾਂ ਬਦਲਦੀ ਰਹਿੰਦੀ, ਐਵੇਂ ਮਾਇਆ ਦੇ ਰੰਗ ਨੇ, ਆਉਂਦੀ ਜਾਂਦੀ ਰਹਿੰਦੀ ਹੈ। ਵੀ ਜਿਵੇਂ ਦਰਖਤ 'ਤੇ ਬੈਠਣ ਵਾਲਾ ਥੱਲੇ ਪਛਤਾਵੇ, ਐਵੇਂ ਮਾਇਆ ਜਾਣ ਵਾਲਾ ਪਛਤਾਉਂਦਾ ਵਾ, ਚਲੀ ਜਾਂਦੀ ਹੈ। ਨਾ ਸਾਡੇ ਕਹੇ 'ਤੇ ਆਉਂਦੀ ਹੈ, ਨਾ ਸਾਡੇ ਕਹੇ 'ਤੇ ਰੁਕਦੀ ਹੈ। ਜੋ ਦੀਸੇ ਸੋ ਚਾਲਨ ਹਾਰ, ਰਫਟ ਲਿਓ ਤੇ ਅੰਧਾਧਾਰ। ਜੋ ਦਿਖ ਰਿਹਾ ਸਭ ਚਲਾਏਮਾਨ ਹੈ, ਅਸੀਂ ਉਹਦੇ ਨਾਲ ਚਿੰਬੜੇ ਬੈਠੇ ਹਾਂ। ਬਟਾਊ ਸਿਉ ਜੋ ਲਾਵੇ ਨੇ, ਤਾਂ ਕੋ ਹੱਥ ਨਾ ਆਵੇ ਕੇ। ਬਟਾਊ ਭਾਵ ਮਨ ਮਿੰਟ 'ਚ ਹੀ ਬਦਲ ਲੈਂਦਾ ਹੈ, ਇੱਕ ਮਿੰਟ 'ਚ ਹੀ ਬਦਲ ਦਿੰਦਾ ਹੈ। ਇਹਦਾ ਕੋਈ ਦੀਨ ਇਮਾਨ ਨਹੀਂ ਹੈਗਾ, ਇਹਦਾ ਸੁਭਾਅ ਆ ਪਲਟੀ ਮਾਰਨਾ, ਬਾਜੀਗਰ ਹੈ ਇਹ। ਜਿਹੜਾ ਇਹਦੇ ਨਾਲ ਪ੍ਰੇਮ ਪਾ ਲੈਂਦਾ, ਉਹਦੇ ਹੱਥ ਕੁਛ ਨਹੀਂ ਆਉਂਦਾ ਹੈਗਾ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਕਰ ਕਿਰਪਾ ਨਾਨਕ ਆਪ ਲਏ ਲਾਈ। ਇਹ ਆਪਾਂ ਨੂੰ ਲਾਉਣੀ ਪੈਣੀ ਹੈ ਪ੍ਰੀਤੀ ਭਾਈ, ਗੁਰੂ ਨਾਲ ਪ੍ਰੇਮ ਕਰਨਾ ਪੈਣਾ, ਉਹਦੀ ਕਿਰਪਾ ਲੈਣੀ ਹੈ, ਇਹ ਪ੍ਰੀਤੀ ਸੁਖਦਾਈ ਹੈ। ਨੌਵੇਂ ਪਾਤਸ਼ਾਹ ਵੀ ਸਮਝਾਉਂਦੇ ਨੇ ਆਪਾਂ ਨੂੰ, ਕੀ ਸਮਝਾਉਂਦੇ ਨੇ? ਜਗਤ ਮੇ ਝੂਠੀ ਦੇਖੀ ਪ੍ਰੀਤ, ਇਹ ਸਾਰੀਆਂ ਪ੍ਰੀਤੀਆਂ ਫਿਰ ਝੂਠੀਆਂ ਹੋ ਜਾਂਦੀਆਂ। ਦਸਮ ਪਾਤਸ਼ਾਹ ਸਮਝਾਉਂਦੇ ਨੇ, ਨਮੋ ਪ੍ਰੀਤ ਪ੍ਰੀਤੇ ਨਮੋ ਗੀਤ ਗੀਤੇ। ਇਹ ਪ੍ਰੀਤੀ ਨੂੰ ਨਮੋ ਹੈ, ਨਮਸਕਾਰ ਹੈ ਦਾਤਾ। ਕਹਿੰਦੇ ਵੱਧਦੀ ਚਲੀ ਜਾਂਦੀ, ਕਿਉਂਕਿ ਸੱਚ ਨੇ ਹਮੇਸ਼ਾ ਰਹਿਣਾ, ਪ੍ਰੀਤ ਟੁੱਟਣੀ ਹੀ ਨਹੀਂ ਹੈਗੀ। ਸੰਸਾਰ ਝੂਠ ਹੈ, ਇਹ ਟੁੱਟ ਜਾਣੀ ਹੈ। ਅਗਲਾ ਲੈ ਲੈਂਦੇ ਪਦਾ ਆਪਾਂ। ਮਿਥਿਆ ਧਨ ਧਨ ਕਟ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ, ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਬਿਕਰਾਲ। ਸਭ ਟਾਈਮ ਲਈ ਹੈ ਇਹ, ਇਹ ਟਾਈਮ ਬਾਉਂਡ ਨੇ, ਕੁਛ ਸਮੇਂ ਲਈ ਆਪਾਂ ਨੂੰ ਮਿਲਿਆ ਹੈ। ਮਿਥਿਆ ਰਥ ਹਸਤੀ ਅਸ਼ਵ ਬਸਤਾ, ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ। ਖੁਸ਼ ਹੁੰਦੇ ਆ ਹਾਥੀ ਘੋੜੇ ਮਹਿਲਾਂ ਨਾਲ। ਮਿਥਿਆ ਆਪਸ ਪਰ ਉੱਪਰ ਕਰਤ ਗੁਮਾਨ। ਅਸਥਿਰ ਭਗਤ ਸਾਧ ਕੀ ਸਰਨ, ਨਾਨਕ ਜਪ ਜਪ ਜੀਵੇ ਹਰ ਕੇ ਚਰਨ। ਇਹ ਹਰ ਕੇ ਚਰਨ ਹੈ ਬਾਣੀ ਭਾਈ, ਇਹਨੂੰ ਜਪ ਕੇ, ਇਹਨੂੰ ਸਮਝ ਕੇ ਗਿਆਨ ਪ੍ਰਾਪਤ ਕਰਨਾ ਆਪਾਂ, ਫਿਰ ਆਪਾਂ ਨੂੰ ਸਜੀਵਨ ਮਿਲਣਾ। ਮਿਥਿਆ ਸਰਮ ਪਰ ਨਿੰਦਾ ਸੁਨੇ, ਮਿਥਿਆ ਹਸਤ ਪਰ ਦਰਬ ਕੋ ਹਿਰੇ। ਕਿੰਨਾ ਕੁ ਚਿਰ ਇਹ ਵਿਰੋਧ ਸੁਣਦਾ ਰਹੂਗਾ, ਕਿੰਨਾ ਕੁ ਚਿਰ ਹੁਕਮ ਦਾ ਵਿਰੋਧ ਕਰਦਾ ਰਹੂ, ਕੰਨਾਂ ਦੇ ਰਾਹੀਂ, ਅੱਖਾਂ ਦੇ ਰਾਹੀਂ, ਹੱਥਾਂ ਪੈਰਾਂ ਦੇ ਰਾਹੀਂ ਕਿੰਨਾ ਚਿਰ ਬੁਰਾਈਆਂ ਕਰੀ ਜਾਊਗਾ, ਕਿੰਨਾ ਚਿਰ ਚੁਰਾਈਆਂ ਦੂਆ ਧਨ ਚੁਰਾਊਗਾ। ਮਿਥਿਆ ਹਸਤ ਪਰ ਦਰਬ ਕੋ ਹਿਰੈ, ਮਿਥਿਆ ਨੇਤਰ ਪੇਖਤ ਪਰ ਤਿਰੈ ਰੂਪਾਦ। ਸੰਸਾਰੀ ਮੱਤਾਂ ਨਾਲ ਕਿੰਨਾ ਕੁ ਚਿਰ ਜੁੜਿਆ ਰਹੂਗਾ। ਮਿਥਿਆ ਰਸਨਾ ਭੋਜਨ ਅਨਸਵਾਦ, ਇਹ ਵੀ ਐਵੇਂ ਚਲੀ ਜਾਣੀ ਹੈ ਭਾਈ। ਜਿਹੜੀ ਆਪਣੀ ਰਸਨਾ ਜਿਹਨੂੰ ਕਹਿੰਦੇ ਪਵਿੱਤਰ ਕਰੋ, ਇਸ ਵਾਰੀ ਸਵਾਦਾਂ ਨਾਲ ਲੱਗੀ ਹੋਈ ਹੈ, ਇਹ ਵੀ ਚਲੀ ਜਾਣੀ ਹੈ। ਮਿੱਥਿਆ ਚਰਨ ਪਕਾਰ ਕੋ ਧਾਵੈ, ਮਿੱਥਿਆ ਮਨ ਪਰ ਲੋਭ ਲੁਭਾਵੇ। ਵਿਕਾਰਾਂ ਦੇ ਮਗਰ ਕਿੰਨਾ ਕੁ ਭੱਜਾਂਗੇ, ਕਿੰਨਾ ਕੁ ਚਿਰ ਲੋਭਾਇਮਾਨ ਹੋ ਕੇ ਸੰਸਾਰ ਦੇ ਵਿੱਚ ਚੱਲਦੇ ਰਹਾਂਗੇ। ਮਿੱਥਿਆ ਤਨ ਨਾਹੀ ਪਰਉਪਕਾਰਾ, ਮਿੱਥਿਆ ਵਾਸ ਲੇਤ ਵਿਕਾਰਾ। ਕਿਹਦੀ ਖਾਤਰ ਇਹ ਸਾਰਾ ਕਰਦੇ ਰਹੇ? ਇਹ ਤਨ ਸਰੀਰ ਖਾਤਰ, ਇਹ ਵੀ ਪਰਉਪਕਾਰੀ ਸਿੱਧ ਨਹੀਂ ਹੋਇਆ, ਇਹ ਵੀ ਜਵਾਬ ਦੇ ਗਿਆ। ਬਿਨ ਬੂਝੇ ਮਿਥਿਆ ਸਭ ਭਏ, ਸਫਲ ਦੇਹ ਨਾਨਕ ਹਰ ਹਰ ਨਾਮ ਲੈ। ਬਿਨਾਂ ਬੂਝੇ ਚਿੰਬੜੇ ਰਹੇ, ਐਵੇਂ ਹੀ ਸਮਾਂ ਨਿਕਲ ਗਿਆ। ਬਿਰਧ ਭਇਓ ਸੂਝੇ ਨਹੀਂ ਕਾਲ ਪਹੁੰਚਿਓ। ਕਾਲ ਨੇ ਮਾਰੀ ਚਪੇੜ ਆ ਕੇ, ਫਿਰ ਪਤਾ ਲੱਗਿਆ ਭਾਈ ਨਹੀਂ ਇਹ ਗਲਤੀ ਕਰਨੀ ਹੈ। ਰੱਬੀ ਬਾਣੀ ਨਾਲ ਜੁੜ ਕੇ ਆਪਾਂ ਸੰਤ ਲੋਕ ਪਹੁੰਚਣਾ ਹੈ ਧਿਆਨ ਕਰਕੇ। ਸਫਲ ਦੇਹ ਨਾਨਕ ਹਰ ਹਰ ਨਾਮ ਲੈ। ਜਿਨ੍ਹਾਂ ਨੇ ਨਾਮ ਗਿਆਨ ਦੀ ਪ੍ਰਾਪਤੀ ਕੀਤੀ, ਉਹਨਾਂ ਦਾ ਸੰਸਾਰ ਤੇ ਆਉਣਾ ਸਫਲ ਹੋਇਆ, ਦੇਹ ਵੀ ਸਫਲ ਹੋ ਗਈ। ਸਾਚ ਬਿਨਾ ਕੈ ਹੋਵਤ ਸੂਚਾ, ਬਿਰਥਾ ਨਾਮ ਬਿਨ ਤਨ ਅੰਧ, ਮੁਖ ਆਵਤ ਤਾ ਕੇ ਦੁਰਗੰਧ। ਬਿਨ ਸਿਮਰਨ ਦੈ ਰੈਣ ਬਿਰਥਾ ਬਿਆਹੇ, ਮੇਘ ਬਿਨਾ ਜਿਉ ਖੇਤੀ ਜਾਏ। ਪਾਣੀ ਤੋਂ ਬਿਨਾਂ ਜਿਵੇਂ ਖੇਤੀ ਚਲੀ ਜਾਂਦੀ ਹੈ, ਗਿਆਨ ਨਾਮ ਤੋਂ ਬਿਨਾਂ ਸਾਡਾ ਜਿਹੜਾ ਸਰੀਰ ਹੈ, ਸੰਸਾਰ ਤੇ ਆਉਣਾ ਨਿਸਫਲ ਹੋ ਜਾਂਦਾ, ਸਾਡਾ ਸੰਸਾਰੀ ਜਿਹੜਾ ਜਨਮ ਹੈ ਬੇਕਾਰ ਚਲਿਆ ਜਾਂਦਾ ਹੈ। ਜਿਉ ਕਿਰਪਨ ਕੇ ਨਿਰਾਰਥ ਦਾਮ, ਗੋਬਿੰਦ ਭਜਨ ਬਿਨ ਬਿਰਥੇ ਸਭ ਕਾਮ। ਗੋਬਿੰਦ ਨੂੰ ਮਿਲੇ ਤੋਂ ਬਿਨਾਂ ਜਿਵੇਂ ਕਿਰਪਨ ਕੰਜੂਸ ਦੇ ਜੋੜੇ ਹੋਏ ਪੈਸੇ ਕੰਮ ਨਹੀਂ ਉਹਦੇ ਆਉਂਦੇ, ਇਵੇਂ ਗੋਬਿੰਦ ਨੂੰ ਮਿਲੇ ਤੋਂ ਬਿਨਾਂ ਆਪਣਾ ਜੀਵਨ ਐਵੇਂ ਨਿਕਲ ਜਾਂਦਾ। ਧੰਨ ਧੰਨ ਜੇ ਘਟ ਵਸਿਓ ਹਰ ਨਾਉ, ਨਾਨਕ ਤਾਂ ਕੇ ਬਲ ਬਲ ਜਾਉ। ਧੰਨ ਹਿਰਦੇ ਹੋ ਜਾਂਦੇ ਆ ਜਿਹੜੇ ਘਟ ਦੇ ਵਿੱਚ ਨਾਮ ਵਸ ਜਾਂਦਾ। ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖ ਗੰਢ ਲਾਵਤ। ਰਹਿਤ ਕੋਈ ਸਾਡੀ ਹੋਰ ਹੈ, ਚਰਨ ਹੋਰ ਹੈ, ਲੋਕਾਂ ਨੂੰ ਦਿਖਾਉਂਦੇ ਵੀ ਸਾਡੀ ਪ੍ਰੀਤੀ ਲੱਗੀ ਹੋਈ ਹੈ। ਨਹੀਂ ਭਾਈ, ਜਾਣਨਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ। ਬਾਹਰਲੇ ਚੋਲਿਆਂ ਨਾਲ ਚਿੱਟੇ ਪੀਲੇ ਜੋ ਵੀ ਰੰਗ ਦੇ ਪਾਉਂਦੇ ਹਾਂ ਅਸੀਂ ਸੰਸਾਰੀ ਲਿਬਾਸ, ਉਹਦੇ ਨਾਲ ਨਹੀਂ ਭਿੱਜਦੀ ਕੁਦਰਤ। ਆਪਾਂ ਕਬੀਰ ਜੀ ਦੇ ਸ਼ਲੋਕ ਲੈ ਲੈਂਦੇ ਹਾਂ। ਕਬੀਰ ਊਜਲ ਪਹਿਰੇ ਕਾਪਰੇ, ਪਾਨ ਸੁਪਾਰੀ ਖਾਏ, ਇੱਕ ਸਰ ਕੇ ਨਾਮ ਬਿਨ ਬਾਂਧੇ ਜਮ ਪਰ। ਸਾਰਿਆਂ ਨੂੰ ਜਮ ਬੰਨ੍ਹ ਕੇ ਲੈ ਜਾਂਦਾ ਭਾਈ। ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਇਹ ਲੋਕ ਕੀ ਕਰਦੇ ਨੇ? ਆਪ ਨਹੀਂ ਕਮਾਈ ਕਰਦੇ, ਦੂਜਿਆਂ ਨੂੰ ਉਪਦੇਸ਼ ਕਰਦੇ ਨੇ, ਫਿਰ ਇਹਨੂੰ ਜਨਮ ਮਰਨ ਦੀ ਸਜ਼ਾ ਲੱਗਦੀ ਹੈ। ਜਿਸ ਕੇ ਅੰਤਰ ਬਸੇ ਨਿਰੰਕਾਰ, ਤਿਸ ਕੀ ਸੀਖ ਤਰੇ ਸੰਸਾਰ। ਜਿਹਦੇ ਅੰਦਰ ਨਿਰੰਕਾਰ ਦੀ ਸੋਝੀ ਵਸ ਜਾਂਦੀ ਹੈ, ਉਹਦੀ ਸਿੱਖਿਆ ਨਾਲ ਸੰਸਾਰ ਤਰ ਜਾਂਦਾ। ਅੱਜ ਆਪਣੇ ਕੋਲ ਉਹੀ ਤਾਂ ਸਿੱਖਿਆ ਗੁਰੂ ਭਗਤ ਸਾਹਿਬਾਨਾਂ ਦੀ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਨਾਨਕ ਉਨ ਜਨ ਚਰਨ ਪਰਾਤਾ। ਆਓ ਸਾਰੇ ਮਿਲ ਕੇ ਆਪਾਂ ਵੀ ਚਰਨ ਬਾਣੀ ਨਾਲ ਜੁੜੀਏ, ਇਹ ਬੇਨਤੀ ਕਰੀਏ, ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੇ, ਸਾਰਾ ਕੁਝ ਜਾਣਦਾ ਹੈ। ਭਾਈ ਜਿਹਨੇ ਸੰਸਾਰ ਪੈਦਾ ਕੀਤਾ ਉਹ ਨਹੀਂ ਜਾਣਦਾ ਤਾਂ ਹੋਰ ਕੌਣ ਜਾਣਦਾ? ਆਪਣਾ ਕੀਆ ਆਪੇ ਮਾਨੇ, ਆਪੇ ਆਪ ਆਪ ਕਰਤ ਨਿਬੇਰਾ, ਕਿਸੇ ਦੂਰ ਜਨਾਵਤ ਕਿਸੇ ਬੁਝਾਵਤ ਨੇਰਾ। ਜਿਹੜਾ ਧਰਮ ਦੇ ਨਾਂ 'ਤੇ ਲੋਕਾਂ ਨੂੰ ਠੱਗ ਰਿਹਾ, ਉਹਨਾਂ ਨੂੰ ਦੂਰ ਦਿਖਾ ਦਿੰਦਾ ਉਹ। ਜਿਹੜੇ ਭਾਣੇ 'ਚ ਆ ਕੇ ਉਹਦੇ ਭੈ 'ਚ ਰਹਿੰਦੇ ਨੇ, ਸਾਰਿਆਂ ਦੇ ਵਿੱਚ ਉਹਨੂੰ ਦੇਖਦੇ ਨੇ, ਔਰ ਧਾਰੇ ਜੋ ਅੰਤਰ ਨਾਮ ਸਰਬ ਮੈਂ ਪੇਖੇ ਭਗਵਾਨ, ਸਾਰਿਆਂ 'ਚ ਰੱਬ ਨੂੰ ਦੇਖਦੇ ਨੇ, ਉਹਨਾਂ ਨੂੰ ਨੇੜੇ ਦਿਖਾ ਦਿੰਦਾ। ਆਪ ਕਿਸੇ ਦੂਰ ਜਨਾਵਤ ਨੇਰਾ, ਆਪ ਔਰ ਸਿਆਣਪ ਸਗਲ ਤੇ ਰਹਿ, ਸਭ ਕੁਛ ਜਾਣੇ ਆਤਮ ਕੀ ਰਹਿਤ। ਆਤਮ ਕੀ ਰਹਿਤ ਹੈ ਬਾਣੀ।
ਇਹ ਤੋਂ ਸਾਰੀ ਆਪਾਂ ਨੂੰ ਖੇਲ ਸਮਝ ਆਉਣੀ ਆ। ਜਿਸ ਭਾਵੇ ਤਿਸ ਲਏ ਲੜ ਲਾਏ, ਥਾਨ ਥਨੰਤਰ ਰਿਹਾ ਸਮਾਇ। ਜਿਹਦੀ ਕਿਰਪਾ ਨਾਲ ਆਪਣਾ ਇਹ ਜੀਵਨ ਚੱਲ ਰਿਹਾ ਵਾ, ਉਹਦੀ ਹੀ ਕਿਰਪਾ ਲੈਣੀ ਆ ਭਾਈ। ਸਰਬ ਵਿਆਪੀ ਆ ਉਹ। ਸੋ ਸੇਵਕ ਜਿਸ ਕਿਰਪਾ ਕਰੀ, ਨਿਮਿ ਨਿਮਿ ਜਪ ਨਾਨਕ ਹਰੀ। ਉਹੀ ਸੇਵਕ ਹੈ ਜਿਹੜਾ ਪਲ ਪਲ ਉਹਨੂੰ ਜਪਦਾ ਵਾ। ਸੇਵਕ ਤਾਂ ਸਾਰੇ ਹੀ ਬਣੇ ਫਿਰਦੇ ਨੇ। ਨਹੀਂ ਭਾਈ, ਆਓ ਸਾਰੇ ਮਿਲ ਕੇ ਵਿਚਾਰਧਾਰਾ ਨਾਲ ਜੁੜੇ ਰਹੀਏ, ਚੱਲਦੇ ਰਹੀਏ। ਇੱਕ ਦਿਨ ਆਪਾਂ ਆਪਣੇ ਘਰ ਜ਼ਰੂਰ ਪਹੁੰਚਾਂਗੇ। ਸਾਡਾ ਸੰਸਾਰ ਤੇ ਆਉਣਾ ਸਫਲ ਹੋਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।